ਦਇਆ ਮੇਰੇ ਅੰਬੇ, ਹੋ ਰਹੀ ਜੈ ਜੈਕਾਰ ਮੰਦਰ ਵਿੱਚ ਆਰਤੀ ਜੈ ਮਾਂ, ਹੇ ਦਰਬਾਰਾਂ ਵਾਲੀ ਆਰਤੀ ਜੈ ਮਾਂ।
ਇਹ ਜੋ ਤੁਸੀਂ ਮੰਦਿਰ ਦੇਖ ਰਹੇ ਹੋ, ਇਹ ਪੰਜਾਬ ਦੇ ਜ਼ਿਲ੍ਹਾ ਮੋਗਾ ਦੇ ਇੱਕ ਛੋਟੇ ਜਿਹੇ ਪਿੰਡ ਕੁੱਸਾ ਵਿਖੇ ਸਥਿਤ ਹੈ। ਇਹ ਮਾਤਾ ਸਤੀ ਜੀ ਦਾ ਮੰਦਿਰ ਹੈ। ਸੋ ਆਖਿਆ ਜਾਂਦਾ ਹੈ ਕਿ ਕੁੱਸਾ ਪਿੰਡ ਦਾ ਨਾਮ ਵੀ ਬਾਬਾ ਕੁੱਸਾ ਰਾਮ ਜੀ ਦੇ ਨਾਮ ਤੇ ਹੀ ਰੱਖਿਆ ਗਿਆ ਸੀ। ਉਸ ਸਮੇਂ ਦੇ ਵਿੱਚ ਬਾਬਾ ਕੁੱਸਾ ਰਾਮ ਜੀ ਦੀ ਸ਼ਾਦੀ ਮਾਤਾ ਸਤੀ ਜੀ ਦੇ ਨਾਲ ਤੈਅ ਕਰ ਦਿੱਤੀ ਗਈ ਸੀ, ਪਰ ਸ਼ਾਦੀ ਹੋਣ ਤੋਂ ਪਹਿਲਾਂ ਹੀ ਬਾਬਾ ਕੁੱਸਾ ਰਾਮ ਜੀ ਦੇ